ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸ਼ਨੀਵਾਰ ਨੂੰ ਸਾਢੇ ਕੁ ਬਾਰਾਂ ਵਜੇ ਮੈਂ ਚਾਰ ਟਰਾਲੀਆਂ ਜੀਰੀ ਦੀਆਂ ਲੈ ਕੇ ਪਹੁੰਚਿਆ ਸੀ ਤੇ ਮਾਰਕੀਟ ਕਮੇਟੀ ਦੀ ਉੱਥੇ ਮੌਚਰ ਚੈੱਕ ਕਰਨ ਵਾਲੇ ਤੇ ਪਾਣੀ ਵਾਲਾ ਬੰਦਾ ਬੈਠਾ ਸੀ। ਉੱਥੇ ਉਹਨਾਂ ਦਾ ਕਮੇਟੀ ਦਾ ਇੱਕ ਹੋਰ ਬੰਦਾ ਅ, ਨੁਮਾਇੰਦਾ ਆਇਆ, ਉਹ ਸਾਡੀਆਂ ਟਰਾਲੀਆਂ ਉਹਨਾਂ ਰੋਕ ਲਈਆਂ, ਕਹਿੰਦੇ ਵੀ ਮੋਚਰ ਚੈੱਕ ਕੀਤੇ ਬਿਨਾਂ ਅੱਗੇ ਨਹੀਂ ਜਾਣ ਦੇਣਾ। ਮੈਂ ਕਿਹਾ ਵੀ ਕਰੋ। ਇੱਕ ਮੇਰੀ ਟਰਾਲੀ ਦਾ ਆਇਆ ਪੰਦਰਾਂ ਪੁਆਇੰਟ ਪੰਜ, ਇੱਕ ਦਾ ਆਹੀ ਸੋਲਾਂ ਪੁਆਇੰਟ। ਮੈਂ ਉਹਨਾਂ ਨਾਲ ਇਹ ਗੱਲ ਕੀਤੀ ਵੀ ਤੁਸੀਂ ਸਤਾਰਾਂ ਤੋਂ ਘੱਟ ਰਿ- ਖਰੀਦਦੇ ਨਹੀਂ, ਹੁਣ ਤੁਸੀਂ ਇਹ ਜਿਹੜਾ ਦੋ ਪੁਆਇੰਟ ਮੇਰਾ ਹੈ, ਇਹਦੇ ਮੈਨੂੰ ਪੈਸੇ ਦਓਗੇ? ਜੋ ਅਠਾਰਾਂ ਹੁੰਦਾ ਤੁਸੀਂ ਸਰਾ- ਅ, ਸਤਾਰਾਂ ਖਰੀਦਣੀ। ਉਹ ਕਹਿੰਦੇ ਤੁਹਾਡੀ ਜੀਰੀ ਖਰੀਦੀ ਜਾਊਗੀ। ਮੈਂ ਕਿਹਾ ਵੀ ਇਹ ਖਰੀਦੋ, ਤੁਹਾਡੇ ਬਹੁਤ ਵਧੀਆ ਪ੍ਰਬੰਧ ਨੇ। ਉਹ ਮੇਰੀ ਗੱਲ ਨੂੰ ਬਣਾ ਕੇ ਹੋਰ ਤਰ੍ਹਾਂ ਲਾ ਦਿੱਤੀ ਗਈ। ਹੁਣ ਮੈਂ ਪਰਸੋਂ ਦਾ ਫੋਨ ਕਰ ਰਿਹਾ, ਕੱਲ ਵੀ ਐਮਐਲਏ ਸਾਹਿਬ ਉੱਥੇ ਪਹੁੰਚੇ ਨੇ ਤੇ ਇੱਕ ਪਤਾ ਨਹੀਂ ਦੋ ਢੇਰੀ ਲਾ ਕੇ ਚਲੇ ਗਏ ਨੇ ਤੇ ਅੱਜ ਵੀ ਮੈਨੂੰ ਉਮੀਦ ਨਹੀਂ ਇਹ ਲੱਗੂਗਾ। ਸਾਨੂੰ ਚਾਰ ਦਿਨ ਹੋ ਗਏ ਉੱਥੇ ਬੈਠਿਆਂ ਨੂੰ।
ਕਿਹੜੀ ਮੰਡੀ ਹੈ ਜੀ? ਦਾਣਾ ਮੰਡੀ ਕਿਹੜੀ ਹੈ?
ਦਾਣਾ ਮੰਡੀ ਅਮਲੋਹ ਹੈ ਤੇ ਅੱਜ ਤੱਕ ਕੋਈ ਉੱਥੇ ਬੰਦਾ ਪਹੁੰਚਿਆ ਨਹੀਂ ਬੋਲੀ ਕਰਨ ਵਾਲਾ। ਜਿਹੜੀਆਂ ਸਾਡੀਆਂ ਢੇਰੀਆਂ ਸੁੱਕੀਆਂ ਹੋਈਆਂ ਨੇ, ਜਦੋਂ ਸਾਡਾ ਪੰਦਰਾਂ ਪੁਆਇੰਟ ਮੌਚਰ ਤੁਸੀਂ ਚੈੱਕ ਕੀਤਾ, ਤੁਹਾਡੇ ਬੰਦਿਆਂ ਨੇ ਚੈੱਕ ਕੀਤਾ ਹੈ, ਤੇ ਫਿਰ ਉਹ ਤੁਸੀਂ ਸਾਡੇ ਭਰ ਕੇ ਉਹਨੇ ਜਦੋਂ ਸੋਲਾਂ ਤਰੀਕ ਦੀ ਤੁਸੀਂ ਸਰਕਾਰ ਕਹਿ ਰਹੀ ਹੈ, ਭਗਵੰਤ ਮਾਨ ਸਾਹਿਬ ਕਹਿ ਰਹੇ ਨੇ ਵੀ ਅਸੀਂ ਮੰਡੀਆਂ 'ਚ ਸਾਡੇ ਮੁਕੰਮਲ ਪ੍ਰਬੰਧ ਨੇ ਤੇ ਅਸੀਂ ਜੀਰੀ ਖਰੀਦ ਰਹੇ ਹਾਂ, ਤੇ ਜਦੋਂ ਤੁਸੀਂ ਮੇਰੀ ਸ਼ਨੀਵਾਰ ਨੂੰ ਤ- ਉੱਨੀ ਤਰੀਕ ਉੱਨੀ ਤਰੀਕ ਦੀ ਤੁਸੀਂ ਮੇਰਾ ਮੌਚਰ ਚੈੱਕ ਕੀਤਾ ਤੇ ਮੇਰੀ ਹੁਣ ਜੀਰੀ ਕਿਉਂ ਨਹੀਂ ਭਰ ਰਹੇ? ਅਸੀਂ ਵਿਹਲੇ ਬੈਠੇ ਹਾਂ, ਅਸੀਂ ਹੋਰ ਵੀ ਕੰਮ ਹੀ ਘਰ ਘਰ ਦੇ ਜਾ ਕਰਨੇ ਨੇ। ਇਸ ਕਰਕੇ ਸਰਕਾਰ ਨੂੰ ਬੇਨਤੀ ਕਰਦੇ ਹਾਂ, ਐਵੇਂ ਹਵਾ 'ਚ ਗੱਲਾਂ ਨਾ ਛੱਡੋ। ਜੇ ਤੇ ਜਿਹੜੇ ਤੁਸੀਂ ਗੱਲ ਕਹਿੰਦੇ ਹੋ ਕਰੋ। ਅੱਜ ਮੰਡੀ 'ਚ ਜਾ ਕੇ ਤੁਸੀਂ ਚੈੱਕ ਕਰੋ, ਕੋਈ ਕੋਈ ਬੋਰੀ ਭਰੀ ਆ ਕੱਲ ਇਹਨਾਂ ਨੇ? ਮੈਂ ਇਸ ਵਾਸਤੇ ਜਿਹੜੀ ਤੁਸੀਂ ਪਹਿਲਾਂ ਮੇਰੀ ਗੱਲ ਖਬਰ ਬਣਾਈ ਆ, ਉਹਦਾ ਕੰਡੈਮ ਕਰਦਾ। ਤੁਸੀਂ ਮੇਰੇ ਨਾਲ ਵਾਅਦਾ ਕੀਤਾ ਵੀ ਅਸੀਂ ਅਹ, ਖਰੀਦਾਂਗੇ। ਅੱਜ ਚਾਰ ਦਿਨ ਹੋਏ, ਇੱਕ ਬੋਰੀ ਵੀ ਨਹੀਂ ਭਰੀ ਗਈ। ਮੇਰੀਆਂ ਅੱਠ ਟਰਾਲੀਆਂ ਉੱਥੇ ਮੰਡੀ 'ਚ ਪਈਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।